ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੇ ਦਰਬਾਰ ਸਾਹਿਬ ਦੇ ਦਰਸ਼ਨ ਬਹੁਤ ਵਾਰੀ ਕੀਤੇ ਹੋਣੇ, ਪਰ ਕੀ ਆਪ ਸਭ ਨੂੰ ਪਤਾ ਹੈ ਕਿ ਹਰ ਕੀ ਪੌੜੀ ਦਾ ਨਾਂ ਧੰਨ ਗੁਰੂ ਅਰਜਨ ਦੇਵ ਜੀ ਨੇ ਹਰ ਕੀ ਪੌੜੀ ਕਿਉਂ ਰੱਖਿਆ? ਪਲੀਜ਼ ਇਹ ਵੀਡੀਓ ਸਾਰਿਆਂ ਨਾਲ ਸ਼ੇਅਰ ਕਰਨਾ। ਧੰਨ ਧੰਨ ਗੁਰੂ ਰਾਮਦਾਸ ਜੀ ਨੇ ਸਰੋਵਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਅੱਗੇ ਦਾ ਕੰਮ ਸੰਭਾਲਿਆ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਇੱਕ ਵਾਰੀ ਸੰਗਤਾਂ ਸੇਵਾ ਕਰ ਰਹੀਆਂ ਸੀ, ਬੜੇ ਪਿਆਰ ਤੇ ਉਤਸ਼ਾਹ ਨਾਲ ਹਰ ਜਗ੍ਹਾ ਕੰਮ ਚੱਲ ਰਿਹਾ ਸੀ। ਹਰਿਮੰਦਰ ਸਾਹਿਬ ਦੀ ਵੀ ਉਸਾਰੀ ਦਾ ਕੰਮ ਸ਼ੁਰੂ ਹੋ ਚੁੱਕਾ ਸੀ। ਤੇ ਇੱਕ ਦਿਨ ਸੰਗਤਾਂ ਆਈਆਂ ਗੁਰੂ ਸਾਹਿਬ ਕੋਲ ਤੇ ਕਹਿੰਦੀਆਂ, ਅੱਜ ਬੜਾ ਹੀ ਨਿਰਾਲਾ ਦ੍ਰਿਸ਼ ਦੇਖਿਆ। ਗੁਰੂ ਸਾਹਿਬ ਆਖਦੇ, ਐਸਾ ਕੀ ਦੇਖ ਲਿਆ? ਸੰਗਤਾਂ ਕਹਿੰਦੀਆਂ, ਇੱਕ ਨੂਰਾਨੀ ਚਿਹਰਾ ਆਇਆ ਹੈ ਅੱਜ ਸੇਵਾ ਕਰਨ ਲਈ। ਸਵੇਰ ਦਾ ਪਿਆਰ ਨਾਲ ਸੇਵਾ ਕਰੀ ਜਾਂਦਾ ਹੈ, ਕਰੀ ਜਾਂਦਾ ਹੈ। ਤੇ ਅਨੋਖੀ ਗੱਲ ਇਹ ਹੈ ਕਿ ਉਹ ਧਰਤੀ ਤੇ ਨਹੀਂ ਖੜ੍ਹਾ, ਉਹਦੇ ਪੈਰ ਹੀ ਨਹੀਂ ਹੈਗੇ। ਗੁਰੂ ਸਾਹਿਬ ਬਾਬਾ ਬੁੱਢਾ ਜੀ ਦੇ ਨਾਲ ਤੇ ਹੋਰ ਸੰਗਤਾਂ ਨਾਲ ਉਸ ਥਾਂ ਤੇ ਪਹੁੰਚਦੇ ਤੇ ਕਹਿੰਦੇ, ਅੱਜ ਤੇ ਰੱਬ ਆਪ ਆਇਆ ਹੈ ਆਪਣੇ ਹੀ ਸਥਾਨ ਦੀ ਸੇਵਾ ਕਰਨ ਲਈ। ਪਰਮਾਤਮਾ ਆਪ ਆਇਆ ਸੀ ਹਰਿਮੰਦਰ ਦੀ ਸੇਵਾ ਕਰਨ ਲਈ। ਤੇ ਉਸੀ ਥਾਂ ਤੇ ਫਿਰ ਗੁਰੂ ਅਰਜਨ ਦੇਵ ਜੀ ਨੇ ਹਰ ਕੀ ਪੌੜੀ ਬਣਾਈ ਤੇ ਉੱਥੇ ਹੀ ਫਿਰ ਖੜ੍ਹੇ ਹੋ ਕੇ ਗੁਰੂ ਸਾਹਿਬ ਨੇ ਵਚਨ ਕੀਤੇ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੇ ਇਹੀ ਸ਼ਬਦ ਆਇਆ ਸੀ ਜਦ ਬਾਬਾ ਬੁੱਢਾ ਜੀ ਨੇ ਪੋਥੀ ਸਾਹਿਬ ਤੋਂ ਪਹਿਲਾ ਹੁਕਮਨਾਮਾ ਲਿਆ ਸੀ। ਤੇ ਇਹੀ ਥਾਂ ਹੈ ਜਿੱਥੇ ਸੰਗਤਾਂ ਜਾਂਦੀਆਂ, ਅੰਮ੍ਰਿਤ ਦਾ ਚੁੱਲ੍ਹਾ ਭਰ ਕੇ ਲੈਂਦੀਆਂ। ਤੇ ਇਸੀ ਥਾਂ ਦੇ ਉੱਤੇ ਹਰ ਕੀ ਪੌੜੀ ਦੀ ਛੱਤ ਬਣੀ ਹੋਈ ਹੈ, ਜਿੱਥੇ ਪਰਤੱਖ ਰੱਬ ਦਾ ਇੱਕ ਚਿੰਨ੍ਹ ਬਣਿਆ ਹੋਇਆ ਹੈ। ਤੇ ਅਗਲੀ ਵਾਰ ਜਦ ਵੀ ਤੁਸੀਂ ਜਾਓ ਹਰਿਮੰਦਰ ਸਾਹਿਬ, ਇਸ ਥਾਂ ਤੇ ਜ਼ਰੂਰ ਆਪਣੀ ਨਜ਼ਰ ਪਾਣਾ, ਜਿੱਥੇ ਰੱਬ ਨੇ ਪੂਰੀ ਕਾਇਨਾਤ ਤੋਂ ਚੁਣ ਕੇ ਹਰਿਮੰਦਰ ਸਾਹਿਬ ਵਿੱਚ ਆਪਣਾ ਇੱਕ ਸਥਾਨ ਬਣਾਇਆ ਹੈ, ਜਿੱਥੇ ਰੋਜ਼ ਸਭ ਨੂੰ ਬਖਸ਼ਿਸ਼ਾਂ ਦੇ ਭੰਡਾਰੇ ਮਿਲਦੇ। ਤੇ ਇਹ ਵੀਡੀਓ ਆਪ ਸਾਰਿਆਂ ਨੇ ਸਭ ਨਾਲ ਸ਼ੇਅਰ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।